ਠੀਕ ਠਾਕ ਆ ਜਾਨਵਰ ਪੰਛੀ, ਠੀਕ ਆ। ਲਓ ਜੀ, ਖੋਲ ਲਈਏ ਜਾਨਵਰ ਜਿੰਨੇ ਇੱਧਰ ਰਹਿ ਗਏ ਆ, ਸਾਰੇ ਖੋਲ ਲਈਏ। ਬਾਕੀ ਦਾ ਚਾੜ ਦੇ ਤੇ ਕੰਧਾਂ ਤੇ ਕੁੱਤੀਆਂ। ਛੇ ਵੇਰੀ ਲੱਗੀ ਆ, ਬੱਚੇ ਪਲੀ ਜਾਂਦੇ, ਲਈ ਜਾਂਦੀ ਵੇਰੀ, ਬੱਚੇ ਪਲੀ ਜਾਂਦੇ, ਲਈ ਜਾਂਦੀ। ਲਓ ਜੀ, ਦਾਣੇ ਪਾ ਲਈਏ, ਚੁਗੀ ਜਾਣਗੇ। ਓਏ, ਇੱਥੇ ਪਾ ਦਿੰਦੇ ਆ ਗਰਮ ਥਾਂ ਤੇ, ਨਾਲੇ ਪਾਣੀ ਵੀ ਗਰਮ ਹੋ ਗਿਆ ਹੋਣਾ, ਤਾਂ ਹੀ ਪੀ ਜਾਂਦੀ ਉਹ ਵੀ। ਆ ਜਾ, ਹੋਰ ਸੈੱਟ ਦਈਏ ਥੋੜੇ ਜਿਹੇ। ਆ ਜਾ। ਕੌਣ ਜੁੜਿਆ ਨਾਲ? ਮੈਸੇਜ ਘੱਲ ਦਿਓ ਮਾੜਾ ਜਿਹਾ, ਆਲ ਮੈਸੇਜ ਘੱਲ ਦਿਓ ਮੈਸੇਜ। ਹਾਂਜੀ, ਕਿਹਨਾਂ ਕਿਹਨਾਂ ਨੇ ਖੁਰਾਕ ਬਣਾ ਲਈ ਬਈ? ਆਪਾਂ ਨੂੰ ਤਾਂ ਮਹੀਨਾ ਹੋ ਗਿਆ ਪਾਉਂਦੇ ਨੂੰ, ਦਸ ਕਿੱਲੋ ਚਾਰ ਦਾ ਕੰਮ ਠੀਕ ਆ। ਦਸ ਕਿੱਲੋ ਹੁਣ ਫੇਰ ਬਣਾ ਲਈ ਆ, ਹੁਣ ਵਿੱਚ ਅਲਸੀ ਪਾਈ ਆ, ਮੂੰਗਫਲੀ ਪਾ ਲਈ ਆ। ਲੈ ਵੀ ਕਰਨ ਭਾਜੀ ਸਵੇਰੇ ਸਵੇਰੇ ਬੱਚੇ ਲਹਾਈ ਜਾਂਦਾ। ਔਰ ਚੱਕਦਾ ਬੱਚਾ ਬਾਹਰ ਬਹਿ ਗਿਆ ਸੀ, ਭਾਜੀ ਗੱਲ ਲੱਭੀ ਜਾਵੇ। ਉਹ ਇੱਥੇ ਗੁਰਦੁਆਰੇ ਬੈਠਾ, ਗੁਰਦੁਆਰੇ ਧਿਆਨ ਨਹੀਂ ਦਿੱਤਾ, ਕਹਿੰਦਾ ਆਨ ਹੋ ਗਿਆ ਲੰਬਾ ਲੰਬਾ। ਚਲੋ ਬਹਿ ਦਿਓ। ਲਓ ਲਹਿਰਾ ਫੇਰਾ। ਸੰਦੀਪ ਭਾਜੀ, ਕੀ ਹਾਲ ਚਾਲ ਆ? ਕਿਵੇਂ ਆ? ਠੀਕ ਠਾਕ ਜੇ? ਖੋਲ ਲਿਆ ਜਾਨਵਰ।
ਲਹਿਰਾਂ ਵਹਿਰਾਂ ਆਉਣਗੀਆਂ ਤੇ ਜਾਣਗੀਆਂ, ਫੇਰ ਨਜ਼ਾਰੇ ਆਉਣਗੇ ਤੇ ਜਾਣਗੇ। ਨਜ਼ਾਰੇ ਨਾ ਲਈਓ ਵਾਲਾ, ਠੀਕ ਆ। ਹੂੰ ਕੀ ਆ, ਕੋਈ ਨਾ ਬਾਬਾ ਹੀ ਐ, ਟੈਨਸ਼ਨ ਕਿਉਂ ਲੈਣਾ। ਬਹਿ ਗਿਆ ਕਰਨ ਭਾਜੀ ਵਾਲਾ, ਬਹਿ ਗਿਆ ਵੀ ਬਹਿ ਗਿਆ, ਵਾਲਿਆ ਕਰਨ। ਉਹ ਬਸ ਕਰ, ਫੇਰ ਛੇੜੀ ਜਾਂਦਾ, ਉਹ ਟਾਂਗੀ ਛੇੜੀ ਜਾਂਦਾ ਫੇਰ ਦੁਬਾਰਾ। ਚੱਕ ਤਾਂ ਜੂਮ ਐਨ ਪੂਰਾ ਆਪਣੇ ਫੋਨ ਦਾ, ਏਦਾਂ ਦੀ ਕੋਈ ਟੈਨਸ਼ਨ ਨਹੀਂ। ਪਰ ਆਪਾਂ ਜਿਹਨੂੰ ਦਿਖਾਉਣੀ ਆ ਉਹਦੀ ਕੁਆਲਿਟੀ ਘੱਟ ਕੀਤੀ ਆ, ਨੈੱਟ ਘੱਟ ਫੂਕ ਹੁੰਦਾ। ਕੱਲ੍ਹ ਮੇਰੇ ਨਾਲ ਇੱਕ ਬੰਦੇ ਨੇ ਮਾੜੀ ਕੀਤੀ, ਦਾਣੇ ਦੂਣੇ ਪਾ ਲਿਓ ਮੇਰਾ ਭਰਾ। ਸੰਦੀਪ ਭਾਜੀ ਤਾਂ ਨਸਲ ਲੈ ਕੇ ਆਉਣੀ ਕੋਈ ਹੁਣ। ਸੰਦੀਪ ਭਾਜੀ ਨਸਲ ਦਊਗਾ ਸਾਨੂੰ ਐਨ ਟੌਪ ਬਰੀਡ। ਬਸ ਬਸ ਭੂਤ ਵੀ ਦਿਖਾ ਦਈਦਾ ਨਾਲ ਹੀ ਆਪਾਂ। ਹੂੰ ਭੂਤ ਦਿਖਾਉਣਾ ਚਾਹੀਦਾ ਬਈ ਓਦਾਂ। ਭੂਤ ਹੀ ਆ, ਆਪ ਵੀ ਭੂਤਾਂ ਵਰਗੇ ਹੀ ਆ, ਦੇਖੋ ਤਾਂ ਰੰਗ ਕਿੱਦਾਂ ਦਾ ਹੋ ਗਿਆ। ਟੈਨਸ਼ਨ ਨਾ ਲਓ, ਬਾਬਾ ਹੀ ਆ। ਹੂੰ ਆ ਕਰ ਲਿਆ ਸਾਫ, ਇੱਥੇ ਪਾਉਣੇ ਹੁਣ ਖੁੱਡੇ ਆਪਾਂ, ਨੋ ਟੈਨਸ਼ਨ। ਇੱਟੋ ਇੱਟ ਵਾਧੂ ਆਪਾਂ ਤਾਂ। ਜੈ ਜੈ ਰਾਵਣ ਕੋਠੇ ਵਾਲਾ। ਹੂੰ ਐਵੇਂ ਨਾ ਮਾਮਾ ਕਿਸੇ ਨੇ ਪਾ ਪੂ ਦਈਓ ਕਲਿੱਪਾਂ ਕੱਟ ਕੱਟ ਕੇ, ਜਨਤਾ ਨੇ ਕਹਿਣਾ ਟੈਟ ਹੋਇਆ ਆਦੀ ਨਹੀਂ। ਹੂੰ। ਹੋਰ ਸੰਦੀਪ, ਕੀ ਹਾਲ ਚਾਲ ਹੈ? ਠੀਕ ਹੈ? ਮੈਂ ਕਿਹਾ ਭਰਾਵਾ ਹਾਸੀਆਂ ਖੇਡੀਆਂ ਕਰ ਲਈਏ ਥੋੜਾ ਚਿਰ। ਸਾਰਾ ਟੌਪਿਕ ਤਾਂ ਹੈ ਨਹੀਂ ਵੀਡੀਓ ਬਣਾਉਣ ਨੂੰ, ਉੱਦਾਂ ਹੀ ਲਹਿਰਾ ਲੈਣ ਲੱਗੇ ਆ। ਮੋਰ ਨਾਲ ਗੱਲਬਾਤ ਆ ਸਿੱਧੀ ਐ ਸੰਦੀਪ ਬਾਈ ਦੀ। ਮੋਰ ਬੱਪੀ ਆਣਾ ਕਹਿੰਦੇ ਸਾਡੀ ਤਾਈ ਦਾ ਮੁੰਡਾ। ਕੌਣ ਭਲਾ? ਉਹ ਤਾਈ ਦਾ ਮੁੰਡਾ ਨਹੀਂ, ਗੁਰਦੀਪ ਭਰਾਵਾ। ਗੁਰਦੀਪ ਨੇ ਵਾਲ ਕਟੇ ਸੀ ਇੱਕ ਵਾਰੀ ਮੋਰ ਬੱਪੀ ਆਣੇ ਵਰਗੇ, ਚਿੱਟੀ ਲੱਗਦਾ ਸੀ ਰਿਪੋਰਟ ਵਾਲਾ। ਹੂੰ। ਚਾਹ ਪੀ ਲਈ ਆ, ਜਲ ਛਕਣ ਦੀ ਦੇਰ ਆ। ਜਿਹਨੇ ਚਾਹ ਛਕਣੀ ਆ ਤਾਂ ਆ ਜਾਓ, ਪਿਲਾ ਦਿਆਂਗੇ, ਨੋ ਟੈਨਸ਼ਨ, ਆਪਣਾ ਹੀ ਘਰ ਆ, ਆ ਜਾਓ। ਹਾਂ, ਕਰਨਗੇ ਬਹਿੰਦੀ ਆ ਮਾਮੀ ਹੁਣ, ਕੱਛਾਂ ਵਾਲੀ ਬਿਠਾਉਂਦਾ ਨਹੀਂ। ਆਉੜਦੀ ਉਹ ਆ ਗਈ ਮੁੜ ਕੇ ਫੇਰ ਉਹ। ਹੂੰ। ਯੇ ਯੇ ਯੇ, ਚੱਕ ਕੇ ਰੱਖੋ ਕੰਮ। ਆ ਜਾਓ, ਖੁੱਡੇ ਪਵਾ ਦਿਓ ਨਾਲ ਗਰੀਬ ਦੇ, ਲੇਬਰ ਬਚ ਜਾਊ ਭਰਾਵਾ।